ਕਰ ਹਰਿਆਣਾ ਪ੍ਰਸ਼ਾਸਨ ਦੇਖੋ ਜਿਹੜੇ ਆ ਇਸ ਵਕਤ ਖਨੌਰੀ ਬਾਡਰ ਤੇ ਬੈਠੇ ਆ ਖਨੌਰੀ ਬਾਡਰ ਤੇ ਜਿਹੜਾ ਸਾਡਾ ਪ੍ਰਧਾਨ ਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤਾ ਉਹ ਅੱਜ 11ਵੇਂ ਦਿਨ ਦੇ ਵਿੱਚ ਹੈ ਉਹ ਚੜਦੀ ਕਲਾ ਚ ਹੈ ਉਹ اپੀਲ ਇਹੀ ਕਰਦਾ ਲੋਕਾਂ ਨੂੰ ਮੇਰੇ ਵੱਲ ਦੇਖਣ ਦੀ ਵਜਾਏ ਸਾਡੇ ਜਿਹੜੇ ਦਿੱਤੇ ਹੋਏ ਮੋਰਚੇ ਐ ਉਹਨਾਂ ਵੱਲ ਆਓ ਆ ਜਿਹੜੀ ਮੁਰੇ ਸਥਿਤੀ ਦਿਖ ਰਹੀ ਹੈ ਖਨੌਰੀ ਬਾਡਰ ਦੀ ਜਿਹੜੇ ਟੋਪੇ ਚਲਕ ਰਹੇ ਨੇ ਉਹਨਾਂ ਤੇ CRP ਤੇ ਹਰਿਆਣਾ ਪੁਲਿਸ ਤੇ ਜਿਹੜੀ ਕੇਂਦਰ ਦੀ ਰਿਜ਼ਰਵ ਪੁਲਿਸ ਬਣਾਈ ਐ ਉਹ ਤਿਆਰ ਵਿਆਰ ਕੀਤੀ ہوئی ਆ ਜਿਹੜੇ ਕਿਸਾਨ ਕਹਿੰਦੇ ਹੁੰਦੇ ਨੇ ਵੀ ਤੁਸੀਂ ਸ਼ਾਂਤ ਬੇ ਜਾ ਸਕਦੇ ਹੋ ਯਾਰ ਟਰਾਲੀਆਂ ਤੇ ਜਿੱਦ ਨਾ ਕਰੋ ਤੁਸੀਂ ਵੀਹਿਕਲ ਲੈ ਕੇ ਨਾ ਜਾਓ ਅੱਜ ਦਾ ਜਿਹੜਾ ਪ੍ਰੋਗਰਾਮ ਦਿੱਤਾ ਅਸੀਂ ਪੈਦਲ ਮਾਰਚ ਕਰਕੇ ਵੀ ਦੇਖ ਲਏ ਘਰੋ ਵੀ ਕਰਕੇ ਸਾਰਾ ਕੁਝ ਕਰਕੇ ਵੇਖ ਲਿਆ ਇਹਨਾਂ ਦੀ ਜਿਹੜੀ ਸਾਫ਼ ਆ ਜਿਹੜੀ ਨੀਤੀ ਉਹ ਸਾਫ਼ ਹੋ ਗਈ ਐ ਇਹਦੀ ਅਸੀਂ ਨਿਖੇਧੀ ਕਰਦੇ ਆ ਆ ਰਾਹ ਛੱਡ ਕੇ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਲਾਗੂ ਕਰਨ ਵਾਸਤੇ ਮੀਟਿੰਗ ਬੁਲਾਉਣੀ ਚਾਹੀਦੀ ਹੈ ਜਿਹੜਾ ਜੋਰ ਇੱਧਰ ਜਿਹੜਾ ਪੈਸਾ ਇਹਤੇ ਖਰਚਦਿਆ ਉਹੀ ਪੈਸਾ ਮਾੜੇ-ਮੋੜੇ ਕਿਸਾਨਾਂ ਮਜ਼ਦੂਰਾਂ ਦੇ ਚੁੱਲ੍ਹੇ ਚਲਾਉਣ ਵਾਸਤੇ ਖਰਚਣੇ ਚਾਹੀਦੇ ਨੇ ਆ ਲੋਕਾਂ ਦੀਆਂ ਲੱਤਾਂ ਬਾਹਾਂ ਤੋੜਨ ਵਾਸਤੇ ਆ ਲੋਕਾਂ ਨੂੰ ਘੜੀਸ ਕੇ ਸੜਕ ਤੇ ਮਾਰਦੇ ਇਹ ਨੀਤੀ ਵਾਪਸ ਲੈਣੀ ਚਾਹੀਦੀ ਹੈ ਨਹੀਂ ਜਿਹੜਾ ਸਾਡਾ ਪੂਰੇ ਭਾਰ ਦੇ ਵਿੱਚ ਜਿਹੜਾ ਅਸੀਂ ਕਹਿੰਦੇ ਆ ਇੱਕੋ ਇੱਕ ਦੇਸ਼ ਆ ਜਿਹੜਾ ਲੋਕਤੰਤਰ ਇੱਥੇ ਬਹਾਲ ਆ ਲੋਕਾਂ ਦੀ ਗੱਲ ਸੁਣੀ ਜਾਂਦੀ ਐ ਮੈਨੂੰ ਤਾਂ ਲੱਗਦਾ ਵੀ ਲੋਕਾਂ ਦੀ ਗੱਲ ਮੂੰਹ 'ਚ ਬੰਦ ਕੀਤੀ ਜਾ ਰਹੀ ਐ ਬਾਹਰਲੇ ਦੇਸ਼ਾਂ ਦੇ ਵਿੱਚ ਜਿਹੜੇ ਕਾਲਾ ਚੋਲਾ ਵੀ ਪਾ ਕੇ ਜੇ ਮਾਰਚ ਕਰਦੇ ਨਾ ਸਰਕਾਰ ਪੁੱਛਦੀ ਐ ਵੀ ਇਹ ਕਾਲਾ ਚੋਲਾ ਪਾ ਕੇ ਮਾਰਚ ਕਿਉਂ ਕਰ ਰਿਹਾ ਐ ਇੱਥੇ ਤਾਂ ਭਾਵੇਂ ਮਰਦੇ ਕੋਈ ਤਾਂ ਨਹੀਂ ਪੁੱਛਦਾ ਤਾਂ ਇਸ ਕਈ ਇਹਨਾਂ ਦੀ ਪੂਰੀ ਅੱਜ ਦੀ ਜਿਹੜੀ ਸਥਿਤੀ ਐ ਸਾਡੇ ਵੱਲੋਂ ਸਾਫ਼ ਐ ਕਿ ਐਸ ਖਨੌਰੀ ਮੋਰਚੇ ਤੋਂ ਜਿਹੜਾ ਸਾਡਾ ਮੋਰਚਾ ਪ੍ਰਧਾਨ ਜੀ ਮਾਰ ਵਰਤ ਤੇ ਬੈਠੇ ਨੇ ਉਹ 11ਵਾਂ ਦਿਨ ਐ ਮੈਂ ਲੋਕਾਂ ਨੂੰ ਅਪੀਲ ਕਰਦਾ ਇਹ ਪ੍ਰਾਪ ਉਹ ਡੇਕਣ ਦੀ ਲੋੜ ਨਹੀਂ ਇਹ ਸਾਡੀਆਂ ਲੱਤਾਂ ਬਾਹਾਂ ਜੋ ਤੋੜਨਿਆ ਤੋੜ ਲੈਣ ਦੇਖ ਲੈਣਾਂ ਨੇ ਕਰਕੇ ਤਾਂ ਮੋਰਚਾ ਚੜ੍ਹਦੀ ਕਲਾ ਦਾ ਮੰਗਾ ਲਾਗੂ ਕਰਵਾਉਣ ਲਈ ਆ ਸਮਾਂ ਖਨੌਰੀ ਪਹੁੰਚੋ ਤੇ ਸਰਕਾਰ ਨੂੰ ਮਜਬੂਰ ਕਰਕੇ ਮੰਗਾ ਮਨਵਾਈਏ ਧੰਨਵਾਦ